ਕਰਵਾ ਚੌਥ ਦੇ ਤਿਉਹਾਰ ਦੀਆਂ ਤਿਆਰੀਆਂ ਪੂਰੇ ਦੇਸ਼ ਦੇ ਵਿੱਚ ਜ਼ੋਰਾਂ ਸ਼ੋਰਾਂ ਦੇ ਉੱਤੇ ਨੇ। ਔਰਤਾਂ ਦੇ ਵੱਲੋਂ ਖਰੀਦਦਾਰੀ ਜੰਮ ਕੇ ਕੀਤੀ ਜਾ ਰਹੀ ਹੈ ਬਾਜ਼ਾਰਾਂ ਦੇ ਵਿੱਚ। ਦੱਸ ਦਈਏ ਕਿ ਬਾਜ਼ਾਰਾਂ ਦੇ ਵਿੱਚ ਸੁਹਾਗ ਦਾ ਸਮਾਨ, ਚੂੜੀਆਂ, ਸਾੜੀਆਂ ਤੇ ਸ਼ਿੰਗਾਰ ਦੀਆਂ ਦੁਕਾਨਾਂ ਦੇ ਉੱਤੇ ਔਰਤਾਂ ਦੀ ਭੀੜ ਨਜ਼ਰ ਆ ਰਹੀ ਹੈ। ਹਰ ਕੋਈ ਆਪਣੇ ਲਈ ਖਾਸ ਤਿਆਰੀ ਕਰਦਾ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਪੰਜਾਬ ਦੇ ਧੂਰੀ ਦੀਆਂ ਇਹ ਤਸਵੀਰਾਂ ਨੇ। ਕਰਵਾ ਚੌਥ ਦੇ ਤਿਉਹਾਰ ਦੇ ਮੌਕੇ ਦੇ ਉੱਤੇ ਅ, ਇਸ ਤਿਉਹਾਰ ਨੂੰ ਹੋਰ ਵਧੀਆ ਬਣਾਉਣ ਦੇ ਲਈ ਤਰੀਕਾ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਔਰਤਾਂ ਦੇ ਵੱਲੋਂ ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਦੇ ਲਈ ਕੀਤੇ ਜਾਣ ਵਾਲੇ ਇਸ ਵਰਤ ਦੇ ਤਿਉਹਾਰ ਦੇ ਲਈ ਦੇਖੋ ਕਿਸ ਤਰੀਕੇ ਦੇ ਨਾਲ ਅ, ਖਰੀਦਦਾਰੀ ਕੀਤੀ ਜਾ ਰਹੀ ਹੈਗੀ। ਇਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਇਹ ਤਸਵੀਰਾਂ ਧੂਰੀ ਦੀਆਂ ਨੇ, ਧੂਰੀ ਦੇ ਬਾਜ਼ਾਰ ਦੀਆਂ ਨੇ, ਜਿੱਥੇ ਕਿ ਅ, ਖਰੀਦਦਾਰੀ ਕੀਤੀ ਜਾ ਰਹੀ ਹੈ। ਆਪਣੇ ਅ, ਦੱਸ ਦਈਏ ਕਿ ਔਰਤਾਂ ਆਪਣੇ ਹੱਥਾਂ ਦੇ ਉੱਤੇ ਮਹਿੰਦੀ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅ, ਇਸ ਮੌਕੇ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਬਾਜ਼ਾਰਾਂ ਦੇ ਵਿੱਚ ਕਾਫੀ ਰੌਣਕ ਵੇਖਣ ਨੂੰ ਮਿਲ ਰਹੀਆਂ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਾਫੀ ਭੀੜ ਨਜ਼ਰ ਆ ਰਹੀ ਹੈ। ਅ, ਦੱਸ ਦਈਏ ਕਿ ਬਾਜ਼ਾਰਾਂ ਦੇ ਵਿੱਚ ਉੱਥੇ ਤੁਹਾਨੂੰ ਦੱਸ ਦਈਏ ਕਿ ਔਰਤਾਂ ਦੇ ਵੱਲੋਂ ਅ, ਜੋ ਕਿ ਮਹਿੰਗੇ ਮਹਿੰਗੇ ਸਮਾਨ ਵੀ ਖਰੀਦੇ ਜਾ ਰਹੇ ਨੇ। ਚੂੜੀਆਂ ਹੋ ਗਈਆਂ, ਸ਼ਿੰਗਾਰ ਦਾ ਸਾਰਾ, ਸੋਲਾਂ ਸ਼ਿੰਗਾਰ ਦਾ ਸਾਰਾ ਕੁ ਸਮਾਨ ਖਰੀਦਿਆ ਜਾ ਰਿਹਾ ਹੈ ਕਿ ਉੱਥੇ ਹੀ ਜਿਹੜੇ ਬਿਊਟੀ ਪਾਰਲਰ ਨੇ, ਉਹਨਾਂ ਦੀ ਵੀ ਕਾਫੀ ਵਧੀਆ ਕਹਿ ਸਕਦੇ ਹਾਂ, ਉੱਥੇ ਵੀ ਭੀੜ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਬਾਬਤ ਦੁਕਾਨਦਾਰਾਂ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ ਤੇ ਉੱਥੇ ਮੌਜੂਦ ਜਿਹੜੀ ਖਰੀਦਦਾਰੀ ਕਰਨ ਲਈ ਆ ਰਹੀਆਂ ਨੇ ਔਰਤਾਂ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਕਰਵਾ ਚੌਥ ਸਪੈਸ਼ਲ ਜ਼ਿਆਦਾਤਰ ਆਪਣੇ ਹਸਬੈਂਡ ਦੀ ਲੰਬੀ ਉਮਰ ਲਈ ਮਨਾਇਆ ਜਾਂਦਾ ਹੈ, ਕਿਉਂਕਿ ਮਤਲਬ ਮੰਨਿਆ ਜਾਂਦਾ ਹੈ ਕਿ ਵਰਤ ਰੱਖਣ ਨਾਲ ਆਪਣੇ ਹਸਬੈਂਡ ਦੀ ਉਮਰ ਲੰਬੀ ਹੋ ਜਾਂਦੀ ਹੈਗੀ, ਤਾਂ ਕਰਕੇ ਤਿਉਹਾਰ ਮਨਾਇਆ ਜਾਂਦਾ ਹੈਗਾ। ਮਤਲਬ ਇਹਦੇ ਵਿੱਚ ਚੂੜੀ ਵਗੈਰਾ ਸਾਰਿਆਂ ਨਾਲੋਂ ਮੇਨ ਮੰਨੀ ਜਾਂਦੀ, ਸੁਹਾਗ ਦੀ ਚੂੜੀ ਹੁੰਦੀ ਹੈਗੀ, ਤਾਂ ਬਹੁਤ ਵਧੀਆ ਹੈਗਾ। ਮਹਿੰਗੀ ਸਸਤੀ ਦਾ ਕੋਈ ਇਹਦੇ ਵਿੱਚ ਉਹ ਮੁੱਲ ਨਹੀਂ ਹੁੰਦਾ। ਜਦੋਂ ਆਪਾਂ ਆਪਣੇ ਹਸਬੈਂਡ ਲਈ ਰੱਖਣਾ ਹੈਗਾ ਤਾਂ ਮਹਿੰਗਾ ਸਸਤਾ ਕੁਛ ਨਹੀਂ ਦੇਖਿਆ ਜਾਂਦਾ ਇਹਦੇ ਵਿੱਚ।
ਕਰਵਾ ਚੌਥ ਦਾ ਤਿਉਹਾਰ ਸੁਹਾਗਣਾਂ ਦਾ ਮੇਨ ਤਿਉਹਾਰ ਹੁੰਦਾ ਹੈ। ਇਸ ਦਿਨ ਮਤਲਬ ਕਿ ਸੁਹਾਗਣਾਂ ਆਪਣੇ ਪਤੀ ਦੀ ਲੰਬੀ ਉਮਰ ਲਈ ਵਰਤ ਰੱਖਦੀਆਂ ਨੇ। ਮਹਿੰਦੀ, ਚੂੜੀਆਂ, ਸਿੰਦੂਰ ਵਗੈਰਾ ਮੇਨ ਚੀਜ਼ਾਂ ਨੇ ਜਿਹੜੀਆਂ ਸੁਹਾਗਣਾਂ ਯੂਜ਼ ਕਰਦੀਆਂ ਨੇ।
ਮਹਿੰਗਾਈ ਦੀ ਤਾਂ ਨਹੀਂ ਕੋਈ ਗੱਲ ਹੈ, ਜਦੋਂ ਕਰਵਾ ਚੌਥ ਦੀ ਗੱਲ ਆ ਜਾਂਦੀ ਹੈ, ਫਿਰ ਅਸੀਂ ਔਰਤਾਂ ਨੂੰ ਕੋਈ ਮਤਲਬ ਖੁਸ਼ੀ ਹੁੰਦੀ ਹੈ ਅਤੇ ਆਪਣੇ ਹਸਬੈਂਡ ਦੀ ਲੰਬੀ ਉਮਰ ਦੇ ਕਰਕੇ ਅਸੀਂ ਇਹ ਤਿਉਹਾਰ ਮਨਾਉਂਦੇ ਹੈ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਔਰ ਅਸੀਂ ਮਤਲਬ ਇਹਨਾਂ ਦੀ ਮਹਿੰਦੀ ਨੂੰ ਕਾਫੀ ਐਪਰੀਸ਼ੀਏਟ ਕਰਦੇ ਹਾਂ। So we are really excited.
ਇਹ ਦੁਕਾਨਦਾਰਾਂ ਤੇ ਕੋਈ ਮਾਰ ਨਹੀਂ ਪਈ ਜੀ। ਬਹੁਤ ਵਧੀਆ ਕਰਵਾ ਚੌਥ ਦਾ ਤਿਉਹਾਰ ਆ। ਇਸ ਸਾਲ ਇਹਨਾਂ ਦਾ ਮਤਲਬ ਟ੍ਰੈਂਡ ਵੱਧਦਾ ਹੀ ਜਾ ਰਿਹਾ ਲੇਡੀਜ਼ ਦਾ। ਮਤਲਬ ਕੋਈ ਕਿਸੇ ਗੱਲ 'ਚ ਕੋਈ ਬੰਦਾ ਕਿਰਸ ਨਹੀਂ ਕਰ ਰਿਹਾ। ਬਹੁਤ ਵਧੀਆ ਤਿਉਹਾਰ ਹੈ ਔਰ ਬਹੁਤ ਵਧੀਆ ਰੌਣਕਾਂ ਨੇ, ਫੁੱਲ ਐਂਡ ਫਾਈਨਲ ਬਹੁਤ ਵਧੀਆ।
ਇਸ ਤਿਉਹਾਰ ਨੂੰ ਲੈ ਕੇ?
ਇਸ ਤਿਉਹਾਰ ਨੂੰ ਲੈ ਕੇ ਬਹੁਤ ਵਧੀਆ ਫੀਲ ਹੋ ਰਿਹਾ, ਮਤਲਬ ਬਹੁਤ ਜ਼ਬਰਦਸਤ ਮਾਲ ਇਸ ਵਾਰ ਵਿਕਿਆ, ਬਹੁਤ ਜ਼ਬਰਦਸਤ ਰਸ਼ ਸੀਗਾ, ਵਧੀਆ ਕੰਮ ਰਿਹਾ ਪੂਰਾ।
ਕਿਹੜੀ ਚੀਜ਼ ਇਸ ਇਸ ਵਾਰ ਖਰੀਦੀ ਜਾ ਖਰੀਦੋ ਫਰੋਖਤ ਹੋ ਰਹੀ ਹੈ?
ਚੂੜੀ ਚੂੜੀ ਜ਼ਿਆਦਾ ਵਿਕ ਰਹੀ ਹੈ ਇਸ ਵਾਰ।